ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਰਮਨੀ ਦੇ ਵਿੱਚ ਭਾਰਤ ਦਾ ਇੱਕ ਨਕਸ਼ਾ ਸ਼ੇਅਰ ਕੀਤਾ ਜਾ ਰਿਹਾ ਹੈ। ਜਰਮਨੀ ਦੇ ਸਕੂਲਾਂ ਦੇ ਵਿੱਚ ਭਾਰਤ ਦਾ ਇੱਕ ਨਕਸ਼ਾ ਉੱਥੋਂ ਦੇ ਸਕੂਲ ਦੀ ਵਿੱਦਿਆ ਦੇ ਵਿੱਚ ਪੜ੍ਹਾਇਆ ਜਾਂਦਾ ਹੈ, ਪਰ ਇਸ ਭਾਰਤ ਦੇ ਨਕਸ਼ੇ ਦੇ ਵਿੱਚ ਨਾ ਤਾਂ ਜੰਮੂ ਕਸ਼ਮੀਰ ਦਿਸਦਾ ਹੈ, ਨਾ ਪੰਜਾਬ ਦੇ ਵਧੇਰੇ ਹਿੱਸੇ ਦਿਸਦੇ ਨੇ ਔਰ ਨਾ ਹੀ ਜਿਹੜਾ ਸੈਵਨ ਸਿਸਟਰ ਦਾ ਇਲਾਕਾ ਹੈ ਭਾਰਤ ਦਾ, ਉਹ ਵੀ ਉਸ ਦੇ ਵਿੱਚ ਨਹੀਂ ਦਿਸਦਾ। ਇਸ ਦਾ ਵੀਡੀਓ ਅਤੇ ਤਸਵੀਰਾਂ ਅੱਗੇ ਚੱਲ ਕੇ ਤੁਹਾਨੂੰ ਦਿਖਾਵਾਂਗੇ ਔਰ ਇਹ ਵੀਡੀਓ ਕਿੱਥੋਂ ਆਇਆ, ਇਹ ਵੀ ਤੁਹਾਨੂੰ ਦੱਸਾਂਗੇ। ਇਸ ਤੋਂ ਇਲਾਵਾ ਸਿੱਧੂ ਮੂਸੇਵਾਲਾ ਬਾਈ ਦੀ ਇੱਕ ਜਿਹੜੀ ਨਵੀਂ ਡਾਕੂਮੈਂਟਰੀ ਆਈ ਹੈ, BBC ਵਾਲਿਆਂ ਨੇ ਸਿੱਧੂ ਮੂਸੇਵਾਲਾ ਕੇਸ ਦੇ ਉੱਤੇ ਇੱਕ ਡਾਕੂਮੈਂਟਰੀ ਬਣਾਈ। ਇਸ ਡਾਕੂਮੈਂਟਰੀ ਦੇ ਵਿੱਚ ਸਾਲ 1984 ਦੇ ਵੀ ਕੁਝ ਤੱਥ ਉਹਨਾਂ ਨੇ ਸਾਹਮਣੇ ਰੱਖੇ ਨੇ। ਉਹ ਸਾਰੀਆਂ ਗੱਲਾਂ ਵੀਡੀਓ ਦੇ ਵਿੱਚ ਅੱਗੇ ਤੁਹਾਨੂੰ ਦੱਸਾਂਗੇ। ਇਸ ਤੋਂ ਇਲਾਵਾ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਸ਼ਿਵ ਸੈਨਿਕਾਂ ਦੇ ਵੱਲੋਂ ਇੱਕ ਨੌਜਵਾਨ ਸਿੱਖ ਲੜਕੇ ਦੇ ਨਾਲ ਉਸ ਨੂੰ ਕਾਰ ਦੇ ਵਿੱਚੋਂ ਉਤਾਰ ਕੇ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਸ਼ਿਵ ਸੈਨਾ ਵਾਲਾ ਜਿਹੜਾ ਪ੍ਰਧਾਨ ਸੀ ਉਹਨਾਂ ਦਾ, ਤਾਂ ਉਹ ਪ੍ਰਧਾਨ ਕਹਿੰਦਾ, "ਇਹਨੂੰ ਸਿੱਖੜੇ ਨੂੰ ਬਾਹਰ ਕੱਢ ਗੱਡੀ ਦੇ ਵਿੱਚੋਂ, ਇਸ ਸਿੱਖੜੇ ਨੂੰ ਅਕਲ ਸਿਖਾਈਏ।" ਇਹ ਉਹੀ ਸ਼ਬਦ ਨੇ, ਉਹੀ ਸ਼ਬਦਾਵਲੀ ਹੈ ਜਿਹੜੀ ਸਾਲ 1984 ਦੇ ਦੌਰਾਨ ਸਿੱਖਾਂ ਦੇ ਵਾਸਤੇ ਵਰਤੀ ਜਾਂਦੀ ਸੀ। ਦਿੱਲੀ ਦੇ ਵਿੱਚ ਵੀ ਸਿੱਖਾਂ ਨਾਲ ਅਜਿਹੀ ਵਿਹਾਰ ਕੀਤਾ ਜਾਂਦਾ ਸੀ। ਇਸ ਤੋਂ ਇਲਾਵਾ ਆਸਟ੍ਰੇਲੀਆ ਦੀ ਇੱਕ ਤੁਹਾਨੂੰ ਵੱਡੀ ਖਬਰ ਦੱਸਾਂਗੇ। ਆਸਟ੍ਰੇਲੀਆ ਦੇ ਵਿੱਚ ਸਿੱਖ ਨੌਜਵਾਨਾਂ ਨੇ ਇਤਿਹਾਸ ਰਚਿਆ ਹੈ। ਆਸਟ੍ਰੇਲੀਆ ਦੀ ਇੱਕ ਹੋਰ ਖਬਰ, ਜਿੱਥੇ ਆਸਟ੍ਰੇਲੀਆ ਦੇ ਵਿੱਚ ਇੱਕ ਸਿੱਖ ਸੜਕ ਬਣਾਈ ਗਈ ਹੈ, ਸਿੱਖਾਂ ਦੇ ਨਾਂ ਦੇ ਉੱਤੇ ਇੱਕ ਸੜਕ ਬਣਾ ਦਿੱਤੀ ਹੈ। ਸੋ ਆਓ ਅੱਜ ਦੇ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਾਰੇ ਤੋਂ ਪਹਿਲਾਂ ਤੁਹਾਨੂੰ ਅਮਰੀਕਾ ਤੋਂ ਇੱਕ ਵੱਡੀ ਖਬਰ ਦੱਸਦੇ ਹਾਂ। ਅਮਰੀਕਾ ਦੇ ਵਿੱਚ ਜਿਹੜੇ ਗੁਰਪਤਵੰਤ ਸਿੰਘ ਪੰਨੂ ਭਾਈ ਸਾਹਿਬ ਨੇ, ਇਹਨਾਂ ਨੇ ਫਿਰ ਤੋਂ ਇੱਕ ਨਵਾਂ ਵੀਡੀਓ ਇੱਥੇ ਸੁੱਟਿਆ ਸੀਗਾ। ਇਸ ਵੀਡੀਓ ਦੇ ਵਿੱਚ ਇਹਨਾਂ ਨੇ ਹੁਸ਼ਿਆਰਪੁਰ ਦੇ ਕਿਸੇ ਇਲਾਕੇ ਦੇ ਵਿੱਚ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਦੇ ਬੁੱਤ ਦਾ ਹੱਥ ਕੱਟ ਕੇ ਦਿਖਾ ਦਿੱਤਾ, ਜਿਸ ਤੋਂ ਬਾਅਦ ਇਹ ਜਿਹੜੀ ਖਬਰ ਹੈ ਸੋਸ਼ਲ ਮੀਡੀਆ ਦੇ ਉੱਤੇ ਆਈ ਅਤੇ ਕਈ ਅਖਬਾਰਾਂ ਦੇ ਵਿੱਚ ਵੀ ਲੱਗੀ। ਹੁਣ ਅਖਬਾਰਾਂ ਦੇ ਵਿੱਚ ਜਿਹੜੀ ਖਬਰ ਲੱਗੀ, ਇਸ ਤੋਂ ਬਾਅਦ ਇਸ ਦੇ ਨਾਲ ਇੱਕ ਵੀਡੀਓ ਵੀ ਵਾਇਰਲ ਹੋਇਆ। ਇਸ ਵੀਡੀਓ ਦੇ ਵਿੱਚ ਭਾਈ ਪੰਨੂ ਸਾਹਿਬ ਕੀ ਕਹਿੰਦੇ ਨੇ, ਤੁਸੀਂ ਆਪੇ ਸੁਣ ਲਓ। ਭਾਰਤ ਸਰਕਾਰ ਤਾਂ ਪੰਨੂ ਸਾਹਿਬ ਨੂੰ ਖਾਲਿਸਤਾਨੀ, ਆਤੰਕਵਾਦੀ, ਟੈਰਰਿਸਟ ਕਹਿੰਦੀ ਹੈ। ਤੁਹਾਡੀ ਨਜ਼ਰ ਦੇ ਵਿੱਚ ਇਹ ਕੀ ਹਨ, ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਆਓ ਸਾਰੇ ਤੋਂ ਪਹਿਲਾਂ ਆਪਾਂ ਇਹਨਾਂ ਪੰਨੂ ਸਾਹਿਬ ਵਾਲਾ ਇਹ ਜਿਹੜਾ ਵੀਡੀਓ ਹੈ, ਇਹ ਵੀਡੀਓ ਦੇਖ ਲੈਂਦੇ ਹਾਂ। ਵੀਡੀਓ ਦੇ ਵਿੱਚ ਭਾਰਤ ਦੇ ਸੰਵਿਧਾਨ ਦੇ ਬਾਰੇ ਅਤੇ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਦੇ ਬਾਰੇ ਕੀ ਕੁਛ ਆਖਦੇ ਨੇ, ਦੇਖੋ ਜਰਾ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੇਖ ਸਕਦੇ ਹੋ ਤੁਸੀਂ ਖੂਨੀ ਅੰਬੇਦਕਰ ਦੇ ਹੱਥ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ। ਅੱਜ ਪਿੰਡ ਪੈਂਦਾ ਨੂਰਪੁਰ ਜੱਟਾਂ, ਜ਼ਿਲ੍ਹਾ ਹੁਸ਼ਿਆਰਪੁਰ। ਉੱਥੇ ਸਿੰਘਾਂ ਨੇ ਇਸ ਖੂਨੀ ਅੰਬੇਦਕਰ ਦੇ ਹੱਥ ਦੇ ਉੱਤੇ ਟੱਕ ਲਗਾਏ ਐ, ਵੇਖ ਸਕਦੇ ਹੋ ਤੁਸੀਂ।
ਇਹ ਉਹ ਖੂਨੀ ਹੱਥ ਹੈ ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ। ਉਸੇ ਸੰਵਿਧਾਨ ਹੇਠ ਜੂਨ 84 ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਇਆ, ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤੇ, 10,000 ਤੋਂ ਵੱਧ ਸਿੰਘ ਜਿਹੜੇ ਆ ਉਹ ਇਹਨਾਂ ਨੇ ਅੰਦਰ ਸ਼ਹੀਦ ਕੀਤੇ। ਇਹ ਉਹ ਹੈ ਸੰਵਿਧਾਨ ਜਿਹੜੇ ਜੂਨ 84 ਤੋਂ 30 ਸਤੰਬਰ 1984 ਤੱਕ ਆਪਰੇਸ਼ਨ ਵੁੱਡ ਰੋਜ਼ ਹੁੰਦਾ ਹੈ। ਆਰਮੀ ਦਾ ਜਨਰਲ ਜਮਵਾਲ ਤੇ ਪੂਰੇ ਪੰਜਾਬ ਦੇ ਬਾਰਡਰ ਤੇ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ ਦੇ ਇਲਾਕੇ ਹਰ ਰੋਜ਼ ਸਵੇਰੇ ਉੱਥੇ ਸਕੂਲਾਂ ਦੇ ਵਿੱਚ 14 ਸਾਲ ਤੋਂ 45 ਸਾਲ ਤੱਕ ਦਿਆਂ ਨੂੰ ਬੁਲਾਇਆ ਜਾਂਦਾ ਸੀ, ਜਿਹੜੇ ਅੰਮ੍ਰਿਤਧਾਰੀ ਸੀ ਜਾਂ ਜਿਹੜੇ ਸ਼ਹੀਦ ਭਿੰਦਰਾਂ ਵਾਲਿਆਂ ਦੀ ਸੋਚ ਤੇ ਪਹਿਰਾ ਦੇਣ ਵਾਲੇ ਸੀ। 15,000 ਤੋਂ ਵੱਧ ਨੌਜਵਾਨ, ਛੋਟੇ-ਛੋਟੇ ਬੱਚੇ ਇਸੇ ਭਾਰਤੀ ਸੰਵਿਧਾਨ ਜਿਹੜਾ ਅੰਬੇਦਕਰ ਨੇ ਲਿਖਿਆ ਸੀ, ਇਹਦੀ ਤਾਕਤ ਹੇਠ ਇਹਨਾਂ ਨੇ ਸ਼ਹੀਦ ਕੀਤੇ ਹੈ 90 ਦਿਨਾਂ ਦੇ ਵਿੱਚ। ਪੰਜਾਬ ਜੇ ਆਜ਼ਾਦੀ ਚਾਹੁੰਦਾ ਤਾਂ ਯਾਦ ਰੱਖੋ, ਇਸ ਸੰਵਿਧਾਨ ਨੂੰ ਜੜੋਂ ਉਖਾੜਨਾ ਪੈਣਾ, ਜਿੱਦਾਂ ਸਿੱਖਸ ਫਾਰ ਜਸਟਿਸ ਲੱਗੀ ਹੈ। ਜਿਹੜੇ ਤੁਹਾਨੂੰ ਗੁਲਾਮ ਕਰਨ ਵਾਲੇ ਬੁੱਤ ਹੈ, ਜਿਹੜੇ ਤੁਹਾਨੂੰ ਹਿੰਦੂ ਧਰਮ ਦਾ ਹਿੱਸਾ ਦੱਸਦੇ ਹੈ, ਜਿਸ ਸੰਵਿਧਾਨ ਹੇਠ ਤੁਹਾਡੀ ਨਸਲ ਕੁਸ਼ੀ ਹੋਈ ਹੈ, ਜਿਸ ਸੰਵਿਧਾਨ ਹੇਠ ਤੁਹਾਡੀ ਵਿਧਵਾ ਕਾਲੋਨੀ ਬਣੀ ਹੈ, ਜਿਸ ਸੰਵਿਧਾਨ ਹੇਠ ਪੂਰੇ ਪੰਜਾਬ ਦੇ ਵਿੱਚ 1.5 ਲੱਖ ਸਿੰਘ ਸਿੰਘਣੀਆਂ ਸ਼ਹੀਦ ਹੋਏ ਹੈ, ਉਸ ਸੰਵਿਧਾਨ ਦੇ ਲਿਖਣ ਵਾਲੇ ਦਾ ਬੁੱਤ ਪੰਜਾਬ ਦੇ ਵਿੱਚ ਨਹੀਂ ਰਹਿ ਸਕਦਾ। ਸਿੱਖਸ ਫਾਰ ਜਸਟਿਸ ਦਾ ਮਕਸਦ ਹੈ ਪੰਜਾਬ ਦੀ ਭਾਰਤੀ ਕਬਜ਼ੇ ਚੋਂ ਆਜ਼ਾਦੀ, ਤੇ ਆਜ਼ਾਦੀ ਸੰਵਿਧਾਨ ਦੀਆਂ ਸੋਹਾਂ ਚੱਕ ਕੇ ਨਹੀਂ ਮਿਲਿਆ ਕਰਦੀ। ਆਜ਼ਾਦੀ ਮਿਲਣੀ ਆ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ, ਤੇ ਉਹ ਅਰਦਾਸ ਤੇ ਗੁਰੂ ਗ੍ਰੰਥ ਸਾਹਿਬ ਨੇ ਮੰਨਣ ਦੇ ਨਾਲ, ਸੰਵਿਧਾਨ ਦੇ ਮੰਨਣ ਦੇ ਨਾਲ ਆਜ਼ਾਦੀ ਨਹੀਂ ਮਿਲਣੀ। ਨਾਲੇ ਨੂਰਪੁਰ ਜੱਟਾਂ ਛਾਪੇ ਵੀ ਲੱਗੇ ਐ, ਸਿੱਖ ਹਿੰਦੂ ਨਹੀਂ ਹੈ, ਖਾਲਿਸਤਾਨ ਜ਼ਿੰਦਾਬਾਦ, ਨਾਲੇ ਟਰੰਪ ਜ਼ਿੰਦਾਬਾਦ, ਕਿਉਂਕਿ ਟਰੰਪ ਅੱਜ ਦੀ ਤਾਰੀਖ ਦੇ ਵਿੱਚ ਉਹ ਹੈ ਲੀਡਰ ਜਿਹੜਾ ਜਿੱਥੇ ਵੀ ਆਜ਼ਾਦੀ ਦੀਆਂ ਤਰੀਕਾਂ ਚੱਲਦੀਆਂ ਉਹਨਾਂ ਦੇ ਨਾਲ ਖਲੋਂਦਾ ਹੈ। ਔਰ ਤੁਸੀਂ ਸਿੱਖ ਪੰਥ ਯਾਦ ਰੱਖੋ, ਪੰਜਾਬ ਆਜ਼ਾਦ ਕਰਾਉਣਾ ਤੇ ਅੰਬੇਦਕਰ ਦੇ ਸੰਵਿਧਾਨ ਨੂੰ ਜੜੋਂ ਉਖਾੜਨਾ ਪੈਣਾ ਤੇ ਨਾਲੇ ਬੁੱਤਾਂ ਨੂੰ।
ਸੋ ਇਹ ਵਾਲਾ ਵੀਡੀਓ ਤੁਸੀਂ ਦੇਖਿਆ, ਇੱਥੇ ਖਾਲਿਸਤਾਨੀ ਸਮਰਥਕ ਜਿਸ ਨੂੰ ਕਿਹਾ ਜਾਂਦਾ ਹੈ ਗੁਰਪਤਵੰਤ ਸਿੰਘ ਪੰਨੂ ਦਾ ਇਹ ਵੀਡੀਓ ਦੇਖਿਆ, ਜਿਸ ਦੇ ਵਿੱਚ ਉਸਨੇ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਦੇ ਬੁੱਤ ਦਾ ਹੱਥ ਕੱਟ ਕੇ ਜਾਂ ਕੁਝ ਹੋਰ ਤਸਵੀਰਾਂ ਉਸਨੇ ਦਿਖਾਈਆਂ। ਪਰ ਇਸ ਦੇ ਖਿਲਾਫ ਅਖਬਾਰ ਦੇ ਵਿੱਚ ਪੰਨੂ ਦੇ ਖਿਲਾਫ ਖਬਰ ਲੱਗੀ ਕਿ ਜੋ ਪੰਜਾਬ ਪੁਲਿਸ ਹੈ, ਪੰਜਾਬ ਪੁਲਿਸ ਨੇ ਪੰਨੂ ਦੇ ਖਿਲਾਫ ਇੱਕ ਪਰਚਾ, ਇੱਕ ਮੁਕੱਦਮਾ ਦਰਜ ਕਰ ਦਿੱਤਾ ਹੈ, ਜਿਸ ਤੋਂ ਬਾਅਦ ਪੰਨੂ ਨੂੰ ਫੜਨ ਦੀ ਤਿਆਰੀ ਹੋ ਚੱਲੀ ਹੈ। ਇਸ ਤੋਂ ਇਲਾਵਾ ਇਸ ਤੋਂ ਪਹਿਲਾਂ ਵੀ ਪੰਨੂ ਦਾ ਇੱਕ ਹੋਰ ਵੀਡੀਓ ਪਿਛਲੇ ਮਹੀਨੇ ਸਾਹਮਣੇ ਆਇਆ ਸੀਗਾ, ਜਿਸ ਦੇ ਵਿੱਚ ਪੰਨੂ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਉਸ ਨੂੰ ਫੜਨ ਦੀ ਤਿਆਰੀ ਹੋ ਚੁੱਕੀ ਸੀ। ਉਸ ਸਮੇਂ ਫੜਨ ਗਏ ਸੀਗੇ, ਅਜੇ ਤੱਕ ਨਹੀਂ ਫੜਿਆ ਗਿਆ। ਹੁਣ ਫੇਰ ਤੋਂ ਪੰਨੂ ਦੇ ਖਿਲਾਫ ਇੱਕ ਹੋਰ ਨਵਾਂ ਮੁਕੱਦਮਾ ਦਰਜ ਹੋ ਗਿਆ, ਪਰ ਫਿਰ ਵੀ ਇਹ ਉੱਥੇ ਦਾ ਉੱਥੇ ਹੀ ਰਹਿਣਾ ਹੈ, ਕਿਉਂਕਿ ਪੰਨੂ ਨੂੰ ਅਮਰੀਕਾ ਦੇ ਵਿੱਚ ਰਹਿੰਦੇ ਹੋਏ ਕੋਈ ਵੀ ਹੱਥ ਨਹੀਂ ਲਾ ਸਕਦਾ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦੀ ਸਪੋਰਟ ਅਮਰੀਕਾ ਕਰਦਾ ਹੈ ਅਤੇ ਡੋਨਲਡ ਟਰੰਪ ਉਸ ਦਾ ਇੱਕ ਬੜਾ ਅੱਛਾ ਅਤੇ ਖਾਸ ਮਿੱਤਰ ਹੈ, ਕਿਉਂਕਿ ਡੋਨਲਡ ਟਰੰਪ ਨੇ ਗੁਰਪਤਵੰਤ ਸਿੰਘ ਪੰਨੂ ਨੂੰ ਆਪਣੇ ਸ਼ਪਥ ਸਮਾਰੋਹ ਦੇ ਵਿੱਚ ਬੁਲਾਇਆ ਸੀ, ਜਦ ਕਿ ਅਮਰੀਕਾ ਦਾ ਰਾਸ਼ਟਰਪਤੀ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਨਾ ਬੁਲਾਵੇ ਤਾਂ ਉਸ ਦੇ ਨਾਲ ਤੁਹਾਨੂੰ ਉਸ ਦੀ ਸ਼ਕਤੀ ਦਾ ਅੰਦਾਜ਼ਾ ਲੱਗ ਜਾਣਾ ਚਾਹੀਦਾ। ਪੰਨੂ ਤੋਂ ਇਲਾਵਾ ਤੁਹਾਨੂੰ ਅਗਲੀ ਖਬਰ ਆਪਾਂ ਦੱਸਾਂਗੇ ਕੈਨੇਡਾ ਦੀ। ਕੈਨੇਡਾ ਦੇ ਵਿੱਚ ਜੋ ਕੈਨੇਡਾ ਦੀ ਸਰਕਾਰ ਹੈ ਅਤੇ ਭਾਰਤੀ ਮੀਡੀਆ ਹੈ, ਇਹਨਾਂ ਦੇ ਵਿੱਚ ਅਕਸਰ ਟਕਰਾਵ ਚੱਲਦਾ ਰਹਿੰਦਾ ਹੈ, ਪਰ ਅੱਜ ਦੀ ਤਰੀਕ ਦੇ ਵਿੱਚ ਕੈਨੇਡਾ ਦੇ ਵਿੱਚ ਖਾਲਿਸਤਾਨੀ ਦਲਾਂ ਨੂੰ ਉੱਥੋਂ ਕੱਢਣ ਦੀ ਤਿਆਰੀ ਦੇ ਵਿੱਚ ਭਾਰਤੀ ਮੀਡੀਆ ਕਈ ਗੱਲਾਂ ਲਿਖਦਾ ਹੈ। ਔਰ ਇਸ ਤੋਂ ਇਲਾਵਾ ਭਾਰਤੀ ਮੀਡੀਆ ਨੇ ਇੱਕ ਹੋਰ ਝੂਠੀ ਖਬਰ ਛਾਪ ਰੱਖੀ ਹੈ। ਇਹ TV9 Bharat ਵਰਸ਼ ਦੇ ਵਿੱਚ ਹੈ। कनाडा में एक दो नहीं, भारत के विरोध में एक्टिव है इतने खालिस्तानी संगठन। ਭਾਰਤੀ ਮੀਡੀਆ, ਨਾ ਤਾਂ ਇੱਥੇ ਭਾਰਤ ਸਰਕਾਰ, ਨਾ ਹੀ ਕੋਈ ਭਾਰਤ ਤੋਂ ਕੋਈ ਹੋਰ ਲੋਕ ਜਾਂ ਕੈਨੇਡਾ ਦੇ ਵਿੱਚ ਰਹਿਣ ਵਾਲੇ ਜੋ ਕੈਨੇਡੀਅਨ ਲੋਕ ਨੇ, ਉਹਨਾਂ ਨੇ ਕਿਸੇ ਨੇ ਇਸ ਗੱਲ ਨੂੰ ਨਹੀਂ ਚੱਕਿਆ। ਪਰ ਜਿਹੜਾ ਭਾਰਤੀ ਗੋਦੀ ਮੀਡੀਆ ਹੈ, ਜਿਸ ਦੇ ਵਿੱਚ ਇੱਕ TV9 Bharat ਵਰਸ਼ ਵੀ ਆਉਂਦਾ ਹੈ, ਇਹਦੇ ਵਿੱਚ ਪੰਜ ਖਾਲਿਸਤਾਨੀ ਸੰਗਠਨਾਂ ਦਾ ਨਾਮ ਆਉਂਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਅਗਲੀ ਖਬਰ ਦੱਸਦੇ ਹਾਂ ਜਰਮਨੀ ਦੀ। ਦੋਸਤੋ, ਜਰਮਨੀ ਦੇ ਵਿੱਚ ਇੱਕ ਵਰਲਡ ਮੈਪ ਸ਼ੇਅਰ ਕੀਤਾ ਜਾਂਦਾ ਹੈ। ਇਹ ਵਰਲਡ ਮੈਪ ਉਹਨਾਂ ਦੇ ਸਕੂਲਾਂ ਦੇ ਵਿੱਚ ਦਿਖਾਇਆ ਜਾਂਦਾ ਹੈ। ਪੂਰੇ ਵਰਲਡ ਮੈਪ ਦਾ ਨਕਸ਼ਾ ਹੈ ਉੱਥੇ, ਪਰ ਉਸ ਵਰਲਡ ਮੈਪ ਦੇ ਨਕਸ਼ੇ ਦੇ ਵਿੱਚ ਭਾਰਤ ਦਾ ਵੀ ਇੱਕ ਛੋਟਾ ਜਿਹਾ ਨਕਸ਼ਾ ਤੁਸੀਂ ਇੱਥੇ ਦੇਖ ਸਕਦੇ ਜੇ। ਇਸ ਦੇ ਵਿੱਚ ਖਾਸ ਕੀ ਹੈ? ਇਹ ਭਾਰਤ ਦਾ ਨਕਸ਼ਾ ਪੂਰਾ ਨਹੀਂ ਹੈ। ਜੰਮੂ ਕਸ਼ਮੀਰ ਵਾਲਾ ਹਿੱਸਾ ਇਸ ਦੇ ਵਿੱਚ ਨਹੀਂ ਹੈ, ਅਰੁਣਾਚਲ ਪ੍ਰਦੇਸ਼ ਵਾਲਾ ਹਿੱਸਾ ਵੀ ਨਹੀਂ ਹੈ। ਅਰੁਣਾਚਲ ਪ੍ਰਦੇਸ਼ ਵਾਲਾ ਹਿੱਸਾ ਸ਼ਾਇਦ ਇਹਨਾਂ ਨੇ ਚੀਨ ਦੇ ਨਾਲ ਜੋੜ ਦਿੱਤਾ ਔਰ ਦੂਜੇ ਪਾਸੇ ਜਿਹੜਾ ਜੰਮੂ ਕਸ਼ਮੀਰ ਵਾਲਾ ਹਿੱਸਾ ਸੀ, ਸ਼ਾਇਦ ਇਹਨਾਂ ਨੇ ਜਾਂ ਅਫਗਾਨਿਸਤਾਨ ਜਾਂ ਪਾਕਿਸਤਾਨ ਜਾਂ ਕਿਹੜੇ ਪਾਸੇ ਜਰਮਨੀ ਵਾਲਿਆਂ ਨੇ ਜੋੜ ਦਿੱਤਾ। ਇਸ ਦੇ ਉੱਤੇ ਭਾਰਤ ਸਰਕਾਰ ਨੇ ਪਹਿਲਾਂ ਵੀ ਇਤਰਾਜ਼ ਜਤਾਇਆ ਸੀਗਾ। ਭਾਰਤ ਸਰਕਾਰ ਨੇ ਸਾਲ 2024 ਦੇ ਵਿੱਚ ਬਿਜ਼ਨਸ ਸਟੈਂਡਰਡ ਦੇ ਵਿੱਚ ਇੱਕ ਖਬਰ ਲੱਗੀ ਸੀ, ਜਿਸ ਦੇ ਵਿੱਚ ਤੁਸੀਂ ਇਹ ਖਬਰ ਪੜ੍ਹ ਸਕਦੇ ਜੇ। ਇਸ ਖਬਰ ਦੇ ਵਿੱਚ ਵੀ ਇਸ ਗੱਲ ਨੂੰ ਉਜਾਗਰ ਕੀਤਾ ਗਿਆ ਸੀ, ਪਰ ਉਸ ਸਮੇਂ ਵੀ ਜਰਮਨੀ ਨੇ ਇਹਨਾਂ ਗੱਲਾਂ ਨੂੰ ਨਹੀਂ ਮੰਨਿਆ। ਜਾਂ ਸਕੂਲਾਂ ਦੇ ਵਿੱਚ ਕਹਿੰਦੇ ਨੇ ਕਿ ਇਹ ਜਿਹੜੇ ਹਿੱਸੇ ਨੇ, ਇਹ ਸਿੱਖਾਂ ਦੇ ਨਾਲ ਸੰਬੰਧਿਤ ਨੇ। ਪੰਜਾਬ, ਜੰਮੂ ਕਸ਼ਮੀਰ, ਹਿਮਾਚਲ, ਹਰਿਆਣਾ, ਇਹ ਸਾਰੇ ਸਿੱਖਾਂ ਦੇ ਹਿੱਸੇ ਨੇ, ਖਾਲਸਾ ਰਾਜ ਦੀ ਸੰਪਤੀ ਹੈ। ਦੂਜੇ ਪਾਸੇ ਇਹਨਾਂ ਨੂੰ ਭਾਰਤੀ ਹਿੱਸਾ ਵੀ ਦਿਖਾਇਆ ਜਾਂਦਾ, ਪਰ ਤੀਸਰੇ ਪਾਸੇ ਭਾਰਤੀ ਹਿੱਸੇ ਦੇ ਵਿੱਚੋਂ ਜੰਮੂ ਕਸ਼ਮੀਰ ਗਾਇਬ ਕਰ ਦਿੱਤਾ ਜਾਂਦਾ ਹੈ, ਅਰੁਣਾਚਲ ਪ੍ਰਦੇਸ਼ ਗਾਇਬ ਕਰ ਦਿੱਤਾ ਜਾਂਦਾ ਹੈ। ਨਿਊ ਵਰਲਡ ਆਰਡਰ ਦੇ ਉੱਤੇ ਪ੍ਰਧਾਨ ਮੰਤਰੀ ਮੋਦੀ ਵੀ ਚਰਚਾ ਕਰ ਚੁੱਕੇ ਨੇ ਔਰ ਡੋਨਲਡ ਟਰੰਪ ਵੀ ਚਰਚਾ ਕਰ ਚੁੱਕੇ ਨੇ। ਜਦੋਂ ਵੀ 100 ਸਾਲਾਂ ਦੇ ਬਾਅਦ ਇੱਕ ਨਵਾਂ ਵਰਲਡ ਆਰਡਰ ਆਉਂਦਾ ਹੈ ਤਾਂ ਉਦੋਂ ਕੁਝ ਨਵੇਂ ਦੇਸ਼ ਬਣਦੇ ਨੇ। ਆਸਟ੍ਰੇਲੀਆ ਦੀ ਦੋ ਵੱਡੀਆਂ ਖਬਰਾਂ ਮੈਂ ਤੁਹਾਨੂੰ ਦੱਸੂੰਗਾ, ਜਿਸ ਦੇ ਵਿੱਚ ਇੱਕ ਸਾਰੇ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਵੀਡੀਓ ਦਿਖਾਊਂਗਾ। ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਆ ਦੇ ਲੋਕਾਂ ਨੇ ਸਿੱਖਾਂ ਤੋਂ ਪ੍ਰਭਾਵਿਤ ਹੋ ਕੇ ਇੱਥੇ ਇੱਕ ਸਿੱਖ ਸੜਕ ਦੀ ਸ਼ੁਰੂਆਤ ਕਰ ਦਿੱਤੀ ਹੈ। ਇੱਕ ਸੜਕ ਨੂੰ ਉਹਨਾਂ ਨੇ ਸਿੱਖ ਲੇਨ ਦਾ ਨਾਮ ਦੇ ਦਿੱਤਾ ਹੈ। ਇਸ ਤੋਂ ਇਲਾਵਾ ਆਸਟ੍ਰੇਲੀਆ ਦੇ ਵਿੱਚ, ਆਸਟ੍ਰੇਲੀਆ ਦੇ ਮੈਲਬੌਰਨ ਦੇ ਵਿੱਚ ਹੀ ਇੱਕ ਸਿੱਖ ਲੜਕੇ ਨੇ, ਇੱਕ ਛੋਟਾ ਜਿਹਾ ਸਿੱਖ ਬੱਚਾ ਹੈ ਜੋ ਸਕੂਲ ਦੇ ਵਿੱਚ ਪੜ੍ਹਦਾ ਹੈ, ਉਸਨੇ ਇੱਕ ਨਵਾਂ ਇਤਿਹਾਸ ਰਚ ਦਿੱਤਾ ਹੈ। ਆਸਟ੍ਰੇਲੀਆ ਦੇ ਵਿੱਚ ਜਿਹੜਾ ਸਿੱਖ ਨੌਜਵਾਨ ਲੜਕਾ ਹੈ, ਇਸ ਦਾ ਨਾਮ ਹੈ ਏਕਮਜੀਤ ਸਿੰਘ ਅਤੇ ਇਸ ਨੇ ਜੂਨੀਅਰ ਕੈਟਾਗਰੀ ਦੇ ਵਿੱਚ ਸਪੀਚ ਲਿਖਣ ਦੇ ਵਿੱਚ ਅਤੇ ਸਪੀਚ ਬੋਲਣ ਦੇ ਵਿੱਚ 48 ਸਕੂਲਾਂ ਦੇ ਬੱਚਿਆਂ ਨੂੰ ਹਰਾ ਕੇ ਪਹਿਲਾ ਮੁਕਾਮ ਹਾਸਲ ਕੀਤਾ ਹੈ। ਏਕਮਜੀਤ ਸਿੰਘ ਆਸਟ੍ਰੇਲੀਆ ਦੇ ਮੈਲਬੌਰਨ ਸ਼ਹਿਰ ਦੇ ਵਿੱਚ ਰਹਿੰਦਾ ਹੈ ਅਤੇ ਉੱਥੇ ਹੀ ਮੈਲਬੌਰਨ ਸ਼ਹਿਰ ਦੇ ਵਿੱਚ ਪੜ੍ਹਾਈ ਕਰਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਆਪਾਂ ਇੱਕ ਭਾਰਤ ਦੀ ਵੀ ਗੱਲ ਦੱਸ ਦਿੰਦੇ ਹਾਂ। ਭਾਰਤ ਦੇ ਵਿੱਚ ਸਾਹਿਬ ਸਿੰਘ ਨਾਮ ਦਾ ਇੱਕ ਗੁਰਸਿੱਖ ਲੜਕਾ ਹੈ, ਛੋਟਾ ਜਿਹਾ ਬੱਚਾ ਹੈ, ਪਰ ਇੱਥੇ ਹੁਣ ਇੱਕ 16 ਸਾਲਾਂ ਦਾ ਨੌਜਵਾਨ ਸਿੱਖ ਲੜਕਾ ਹੈ ਜਿਸ ਦਾ ਨਾਮ ਹੈ ਸਾਹਿਬ ਸਿੰਘ।
ਪਹਿਲਾ ਸਿੱਖ ਸ਼ਤਰੰਜ ਇੰਟਰਨੈਸ਼ਨਲ ਮਾਸਟਰ ਬਣ ਚੁੱਕਾ ਹੈ ਸਾਹਿਬ ਸਿੰਘ। ਪੰਜਾਬ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਨੌਜਵਾਨ ਸਿੱਖ ਲੜਕੇ ਨੂੰ ਕਾਰ ਦੇ ਵਿੱਚੋਂ ਕੱਢ ਕੇ ਸ਼ਿਵ ਸੈਨਿਕਾਂ ਦੇ ਵੱਲੋਂ ਕੁੱਟਿਆ ਗਿਆ। ਇਸ ਦੀਆਂ ਕੁਝ ਤਸਵੀਰਾਂ ਤੁਸੀਂ ਇੱਥੇ ਦੇਖ ਸਕਦੇ ਜੇ। ਛੇਤੀ ਛੇਤੀ ਤੁਹਾਨੂੰ ਜਾਣਕਾਰੀ ਦੱਸ ਦਿੰਦੇ ਹਾਂ। ਵੈਸੇ ਤਾਂ ਤੁਸੀਂ ਇਸ ਚੀਜ਼ ਨੂੰ ਦੇਖ ਲਿਆ ਹੋਊਗਾ, ਪਰ ਇੱਥੇ ਜਿਹੜੇ ਸ਼ਿਵ ਸੈਨਿਕ ਸੀ, ਉਹਨਾਂ ਦਾ ਜਿਹੜਾ ਪ੍ਰਧਾਨ ਸੀ, ਉਸ ਦੇ ਨਾਲ ਕੁਝ ਪੁਲਿਸ ਮੁਲਾਜ਼ਮ ਵੀ ਸਨ, ਜਿਹੜੇ ਪੁਲਿਸ ਮੁਲਾਜ਼ਮ ਇਸ ਨੂੰ ਇਸ ਦੀ ਸੁਰੱਖਿਆ ਵਾਸਤੇ ਦਿੱਤੇ ਗਏ ਸਨ। ਔਰ ਇਸ ਬੰਦੇ ਨੇ ਆਪਣੇ ਪੁਲਿਸ ਮੁਲਾਜ਼ਮਾਂ ਦਾ ਸਹਾਰਾ ਲੈ ਕੇ ਨੌਜਵਾਨ ਸਿੱਖ ਲੜਕੇ ਨੂੰ ਗੱਡੀ ਦੇ ਵਿੱਚੋਂ ਘੜੀਸ ਕੇ ਕੱਢਿਆ। ਇਸ ਦੇ ਨਾਲ ਕੁੱਟਮਾਰ ਕੀਤੀ ਗਈ ਅਤੇ ਉਸ ਦੀ ਦਸਤਾਰ ਉਤਾਰਨ ਦੀ ਉਸ ਨੂੰ ਕਿਹਾ ਗਿਆ ਕਿ ਇਸ ਸਿੱਖੜੇ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢੋ, ਇਸ ਸਿੱਖੜੇ ਦੀ ਪੱਗ ਲਾਹੋ, ਇਹ ਪੱਗ ਦੀ ਬੜੀ ਇੱਜ਼ਤ ਕਰਦੇ ਨੇ, ਪੱਗ ਨੂੰ ਇੱਜ਼ਤ ਮੰਨਦੇ ਨੇ, ਤਾਂ ਇਸ ਸਿੱਖੜੇ ਦੀ ਪੱਗ ਉਤਾਰ ਕੇ ਮਿੱਟੀ ਦੇ ਵਿੱਚ ਰੋਲ ਦਿਓ। ਤਾਂ ਸਿੱਖ ਨੌਜਵਾਨ ਦੇ ਕੱਪੜੇ ਪਾਟ ਗਏ, ਪਰ ਉਸ ਸਿੱਖ ਨੌਜਵਾਨ ਨੇ ਆਪਣੇ ਸਿਰ ਦੇ ਉੱਤੋਂ ਇਹ ਦਸਤਾਰ ਨਹੀਂ ਉਤਰਨ ਦਿੱਤੀ, ਜਿਸ ਤੋਂ ਬਾਅਦ ਲੋਕਾਂ ਨੇ ਵੀ ਬਚ ਬਚਾਵ ਕੀਤਾ ਔਰ ਸਿੱਖ ਆ ਜਿਹੜੇ ਸ਼ਿਵ ਸੈਨਿਕ ਸਨ, ਇਹਨਾਂ ਦੇ ਖਿਲਾਫ ਕੋਈ ਕਾਰਵਾਈ ਅਜੇ ਤੱਕ ਨਹੀਂ ਹੋਈ। ਤੇ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜੀ ਨੇ ਵੀ ਇਸ ਮਸਲੇ ਨੂੰ ਲੈ ਕੇ ਪੁਲਿਸ ਦੇ ਨਾਲ ਗੱਲਬਾਤ ਕੀਤੀ। ਅੱਜ ਦੇ ਵੀਡੀਓ ਦੇ ਵਿੱਚ ਕੇਵਲ ਇੰਨੀ ਹੀ ਜਾਣਕਾਰੀ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।